ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਿੰਧੂ ਕੋਲ ਪਹੁੰਚ ਚੁੱਕੇ ਜੀ। ਪਿੰਡ ਹੈਗਾ ਦੁਲਚੀਪੁਰ, ਜ਼ਿਲ੍ਹਾ ਹੈਗਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਘੱਟੋ ਘੱਟ 6-7 ਦੇ ਲਗਭਗ ਝੋਟੀਆਂ ਲੈ ਕੇ ਆਂਦੀਆਂ ਬਾਈਆਂ ਨੇ ਸਾਰੀਆਂ ਹਰਿਆਣੇ ਤੋਂ। ਜਾਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ, ਠੀਕ ਠਾਕ ਜੀ ਸੰਦੀਪ ਜੀ?
ਸਭ ਠੀਕ ਹੈ ਜੀ।
ਚੜ੍ਹਦੀ ਕਲਾ ਜੀ। ਹੋਰ ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ? ਚਲੋ ਵਧੀਆ।
ਇਹ ਵੀ ਹੁਣੇ ਆਇਆ ਜੇ ਡਿਊਟੀ ਤੋਂ ਆਣ ਕੇ ਆਹੋ, ਇਹਦਾ ਟਾਈਮ ਨਹੀਂ ਹੁੰਦਾ ਫਿਰ।
ਆ ਬਸ, ਹੁਣ ਬਾਈ ਦਾ ਕੰਮ ਹੀ ਨਾ, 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 ਇਹਨਾਂ
ਤੇ ਫਿਰ ਆਪਾਂ ਨੂੰ ਮਗਰੋਂ ਕਰਨਾ ਕੁਰਨਾ ਪੈਂਦਾ ਫਿਰ ਬੜਾ।
ਸਰਕਾਰੀ ਮੁਲਾਜ਼ਮ ਆ। ਹਾਂ। ਚਲੋ ਇਹ ਵੀ ਫਿਰ ਇੰਨਾ ਛੁੱਟੀ ਮਿਲ ਜਾਂਦੀ ਕਿ ਨਹੀਂ?
ਮਿਲ ਜਾਂਦੀ, ਆ ਜਾਂਦਾ 2 ਦਿਨ ਫਿਰ ਘਰ ਰਹਿੰਦਾ, 2 ਦਿਨ ਫਿਰ ਡਿਊਟੀ ਤੇ ਲਾ ਆਉਂਦਾ। ਤੇ ਹੁਣੇ ਆਇਆ, ਮੈਂ ਚੱਲ ਆ ਜਾ, ਬਣਾ ਦਈਏ ਵੀਡੀਓ।
ਕਿਵੇਂ ਫਿਰ ਅੱਜ ਮਾਲ ਮਾਲ ਵੇਚ
ਮੈਂ ਹੈਂ? ਮਾਲ ਵੇਚ ਗਿਆ ਪਿਛਲਾ ਸਾਰਾ, ਮਹੀਆਂ ਕੱਲ੍ਹ ਹੀ ਆਈਆਂ ਸੰਦੀਪ ਜੀ ਨੇ।
ਠੀਕ ਆ, ਠੀਕ ਆ।
ਸਿਰਾ ਹੀ ਆ ਅੱਜ ਤੇ ਝੋਟੀਆਂ, ਐਵੇਂ ਹੁਣ ਕੋਈ ਆਖੀ ਜਾਵੇ ਤੇ ਪਰੇ ਇਹਨਾਂ ਤੋਂ ਮੱਕਿਓਂ ਪਰੇ ਤੇ ਜਾੜ ਹੀ ਹੋ।
<laughs> ਮੱਕੇ ਵਾਕਈ।
ਮੱਕਿਓਂ ਪਰੇ ਜਾੜ ਆ।
ਮੱਕਿਓਂ ਪਰੇ ਜਾੜ ਹੀ, ਸਹੀ ਗੱਲ।
ਸਾਰੀਆਂ ਕੱਟੀਆਂ ਅਜੇ ਕੱਲ੍ਹ ਲੱਥੀਆਂ ਜੀ। ਹਾਂ। ਤੇ ਸਾਰੀਆਂ ਅਜੇ ਮਹੀਆਂ ਪਿੱਛੇ ਲਈਆਂ ਵੀ ਬੱਝੀਆਂ ਹਰਿਆਣੇ ਚ।
ਠੀਕ ਆ।
ਹਾਂ, ਸੱਤ ਝੋਟੀਆਂ ਹੁਣ ਸਿਰੇ ਦੀਆਂ।
ਜਾ ਬਸ ਠੀਕ ਆ।
ਪਹਿਲਾ ਦੂਜਾ ਸੂਆ ਕੋਈ ਮਹਿੰ ਨਹੀਂ ਇਹਨਾਂ ਚ ਮਤਲਬ ਸੂਏ ਵਾਲੀ।
ਹਾਂਜੀ, ਹਾਂਜੀ।
ਤੇ ਦੁੱਧ ਵਾਲੀਆਂ ਕੱਟੀਆਂ, ਫਿਰ ਤੂੰ ਆਖਿਆ ਮੈਂ ਆਉਣਾ ਜੱਗੀ ਕੋਲ, ਮੈਂ ਪਾ ਦੇਣੇ, ਉਦਾਂ ਮੈਂ ਮਹੀਆਂ 5-7 ਦਿਨ ਥੋੜ੍ਹੀਆਂ ਦੁੱਧ ਦੱਧ ਕਰਕੇ ਸਾਂਭ ਕੇ ਪਾਉ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਮੈਂ ਚੱਲ ਤੁਸੀਂ ਆਏ ਜੋ ਲਾਗੇ ਪਾ ਦੇਣੇ, ਕੋਈ ਨਾਲੇ ਵਿੱਚੋਂ ਵਿਕ ਵਗ ਜਾਣਗੀਆਂ।
ਚਲੋ, ਕੋਈ ਨਹੀਂ, ਕੋਈ ਨਹੀਂ।
ਇਦਾਂ ਕੋਈ ਵਿਕ ਜਾਂਦੀਆਂ, ਕੋਈ ਇੱਕ ਦੋ ਆਪੇ ਕੋਈ ਇਦਾਂ ਵਿਕਦੀਆਂ ਰਹਿੰਦੀਆਂ।
ਬਸ ਜੀ,
ਤੋਂ ਇੱਕ ਸਵੇਰੇ ਝੋਟੀ ਵਿਕ ਗਈ।
ਹਾਂਜੀ।
ਤੇ ਮੱਝਾਂ ਅਜੇ ਮੇਰੀਆਂ ਪਿੱਛੇ ਵੀ ਲਈਆਂ ਬੱਝੀਆਂ, ਸਵੇਰੇ ਹੋਰ ਆ ਜਾਣਗੀਆਂ ਤਿੰਨ ਮੱਝਾਂ।
ਠੀਕ ਆ।
ਤੇ ਬੰਨ੍ਹਣ ਨੂੰ ਫਿਰ ਥਾਂ ਬਣ ਗਿਆ ਹੁਣ ਫਾਰਮ ਬਾਹਰ।
ਫਾਰਮ ਬੜਾ ਸੋਹਣਾ ਬਣਾਈ ਜਾਂਦਾ।
ਬੜਾ ਵਧੀਆ ਹੁਣ ਸ਼ੈੱਡ ਬਣ ਗਿਆ, ਅੱਜ ਪਾਉਣੇ ਵੀਡੀਓ ਵਿੱਚ ਅਸੀਂ।
ਠੀਕ ਹੈ ਜੀ।
ਤੇ ਫਿਰ ਉੱਥੇ ਮੱਝਾਂ ਬਾਝਿਆ ਕਰਨਗੀਆਂ। ਇੱਕ ਆ ਲੈਂਟਰ ਸੇਕ ਮਾਰਦਾ, ਉਹ ਵਾਂਸ ਵਾਲੀ ਹਾਂ, ਉਹ ਆਂਹਦੇ ਮਤਲਬ ਗਰਮੀਆਂ 'ਚ ਠੰਡਾ ਰਹਿੰਦਾ, ਸਿਆਲ 'ਚ ਗਰਮ।
ਹਾਂ, ਉਹ ਸੇਕ ਨਹੀਂ ਮਾਰੂਗਾ। ਘਰੇ ਵੀ ਨਾਲੇ ਪੰਜ ਚਾਰ ਰੱਖਿਆ ਜੀ।
ਹਾਂ, ਰੱਖਣੀਆਂ ਮੱਝਾਂ ਪੰਜ ਦੁੱਧ ਤੇ ਪੂਰੀਆਂ ਰੱਖਾਂਗੇ ਚੋਟੀ ਦੀਆਂ ਮੱਝਾਂ।
ਚੰਗੀਆਂ ਮੱਝਾਂ ਰੱਖੇ।
ਹਾਂ, ਤੇ ਪੂਰੀਆਂ ਵੱਡੀਆਂ ਝੋਟੀਆਂ ਅੱਜ ਤੇ।
ਸਾਰਾ ਹਰਿਆਣਾ ਗੁਰਦਾਸਪੁਰ ਤੋਂ ਜੀ?
ਸਾਰਾ ਮਾਲ ਜੀ ਹਰਿਆਣੇ ਦਾ।
ਹਰਿਆਣੇ ਦਾ ਹੀ ਆ।
ਹਾਂ।
ਬਸ ਠੀਕ।
ਕੋਈ ਇਧਰੋਂ ਹੀ ਸਰਸਾ ਹਿਸਾਰ ਸਾਈਡ ਤੋਂ ਲੱਗ ਲੱਗ ਫਤਿਹਾਬਾਦ।
ਹਾਂਜੀ, ਹਾਂਜੀ।
ਸਾਰੀਆਂ ਮਤਲਬ।
ਆ ਫੜੀ ਹੋ ਗਈ। ਹਾਂਜੀ, ਹਾਂਜੀ, ਬਿਲਕੁਲ। ਤੇ ਕਰੀਏ ਸ਼ੁਰੂ?
ਹਾਂਜੀ, ਕਰੋ ਜੀ।
ਚਲੋ, ਲਓ ਦੱਸੋ।
ਆਹ ਪਹਿਲਾ ਸੂਆ ਝੋਟੀ ਆ ਜੀ।
ਸੂਈ ਹੈ ਜੀ?
ਸੂਈ ਤਿੰਨਾਂ ਚੌਂ ਦਿਨਾਂ ਦੀ, ਕੱਟੀ ਦੋ ਦੰਦ ਮੂੰਹੋਂ।
ਹਾਂਜੀ, ਹਾਂਜੀ।
ਦੁੱਗੀ।
ਬਸ ਠੀਕ।
ਬਾਹਲੀ ਜ਼ਿਆਦਾ ਸੰਦੀਪ ਜੀ, ਬਹੁਤ ਜ਼ਿਆਦੀ ਕੱਟੀ ਚੰਗੀ ਹੈ ਜੀ।
ਬਸ ਹਾਂ।
ਵੇ ਕੱਦ ਕੁੱਦ ਉੱਤੋਂ ਵੇਖ ਕੱਟੀ ਦੀ ਸਫਾਈ ਸਫੂਈ।
ਬਿਲਕੁਲ।
ਹਾਂ, ਤਿੰਨਾਂ ਚੌਂ ਦਿਨਾਂ ਦੀ ਸੂਈ ਆ ਜੀ।
ਹਾਰੇ ਕਰਾਂ ਦੀ।
ਵੇਖ।
ਇਹ ਬਸ। ਹਾਂ।
ਬਾਹਲੀ ਜ਼ਿਆਦੀ ਸਾਫ, ਕਦੇ ਬੱਚਾ ਬੁੱਚਾ ਲਾ ਕੇ ਐਡਾ ਐਡਾ ਲੰਮਾ ਥਣ ਕੱਢ ਜਾਂਦੀ ਆ।
ਬਸ ਠੀਕ ਆ।
ਠੰਡੀ ਧੀਰੀ ਐਡੀ ਆ, ਕੋਈ ਅੰਤ ਕੋਈ ਨਹੀਂ ਕੱਟੀ ਦਾ।
ਦੋ ਦੰਦ ਆ ਜੀ?
ਦੋਵੇਂ ਦੰਦ ਮੂੰਹੋਂ।
ਦੋ ਦੰਦ।
ਐਡੀ ਚੋਣ ਚਾਣ ਬਹੁਤ ਜ਼ਿਆਦੀ ਚੰਗੀ ਕੱਟੀ।
ਚਲੋ, ਤੇ ਖੋਲੋ ਜੀ ਫਿਰ।
ਚਲੋ।
ਹੁਣ ਇਸ ਟਾਈਮ ਸਹੀ ਦੁੱਧ ਕਿੰਨਾ ਜੀ?
ਸੰਦੀਪ ਜੀ, ਝੂਠ ਮਾਰਨ ਨੂੰ ਜੋ ਕਰੀਏ ਵੀ 11 ਕਿਲੋ ਦੁੱਧ, 10-11 ਕਿਲੋ ਅੱਜ ਤਿਆਰ ਹੈਗਾ।
ਇੰਨਾ ਹੈਗਾ। ਲਓ ਜੀ।
4 ਦਿਨ ਦੀ ਕੱਟੀ ਸੂਈ ਹੈ ਜੀ।
4 ਦਿਨ ਕੱਟੀ ਸੂਈ।
ਉਹ ਕੱਟੀ ਮਗਰ ਜੋ ਕੱਟੀ ਗਾੜੀ ਬੱਝੀ ਜੋ ਇਹਦੇ। ਵੇਖੋ ਕੱਟੀ ਦਾ ਉੱਤੋਂ ਸਰੀਰ ਵੇਖੋ।
ਲੈ ਚਲੋ ਕਰਾਂ ਜੀ। ਲਓ ਜੀ, ਵੱਡੀ ਝੋਟੀ ਪੂਰੀ।
ਆਈਆਂ ਕੱਲ੍ਹ ਆ ਝੋਟੀਆਂ ਜੀ।
ਹਾਂਜੀ।
ਕੱਲ੍ਹ ਆਈਆਂ ਝੋਟੀਆਂ।
ਹਾਂ, ਰਾਜੀ ਬਾਜੀ ਝੋਟੀ ਨਾਲ।
ਮੈਂ ਨਾ ਕੋਈ ਗੱਲ ਹੀ ਨਹੀਂ, ਦੋ ਦੰਦ ਮੂੰਹੋਂ।
ਨਹੀਂ, ਠੀਕ ਆ।
ਦੁੱਗੀ ਹੈ ਮੂੰਹੋਂ।
ਕਿਤੇ ਚਵਾ ਲੱਗਾ ਕੱਟੀ ਨੂੰ ਵੇ ਸਿੰਗ ਸੰਗ।
ਇਹਦਾ ਨਸਲ ਆ ਪੂਰੀ ਬਾਈ ਜੀ।
ਪੂਰੀ ਜੀ, ਮੈਂ ਨਾ ਪਿਓਰ ਓਰੀਜਨਲ ਕੱਟੀ ਐ। ਹਾਂ। ਐਵੇਂ ਹੁਣ ਗੱਲਾਂ ਗੁੱਲਾਂ ਤੇ ਕਰੀ ਜਾਂਦੇ ਆਪਾਂ, ਸਾਰੇ ਆਖ ਦਿੰਦੇ ਆ ਹੀ ਅਸਲ ਹਰਿਆਣੇ ਦੀਆਂ ਚੀਜ਼ਾਂ।
ਅਸਲ, ਅਸਲ।
ਅਸਲ।
ਅਸਲ ਪੀਸ।
ਅਸਲ ਆ ਤੇ ਦੇਈਦਾ ਆ ਹੀ ਅਸਲ ਤੋਂ ਵੇ ਕੱਟੀ ਦੀ ਹਾਂਜੀ, ਹਾਂਜੀ, ਬਾਹਲੀ ਜ਼ਿਆਦੀ ਕੱਟੀ, ਦੋ ਸੂਏ ਚਾਰ ਪੀਣ ਵਾਲੀ ਹੈ ਕੱਟੀ।
ਚੰਗੇ ਚੰਗੇ ਮਾਲੀ ਦੀ ਧੀ ਆ। ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਦੋ ਦੰਦ ਮੂੰਹੋਂ।
ਬਿਲਕੁਲ।
ਤੇ ਕੱਟੀ ਮਗਰ ਉਹ ਬੂਹੇ ਗਾੜੀ ਬੱਝੀ ਐ, ਚੌਥੇ ਦਿਨ ਦੀ ਡੰਗ ਦੀ ਸੂਈ ਹੈ, ਵੇਖ ਕੱਟੀ।
ਬਸ ਠੀਕ ਆ।
ਹਾਂਜੀ, ਹਾਂਜੀ।
ਲਿਆਓ ਜੀ।
ਤੇ ਆਈਆਂ ਵੀ ਕੱਲ੍ਹ ਹੀ ਹੈ ਜੀ।
ਕੱਲ੍ਹ ਹੀ ਆਈਆਂ।
ਅਜੇ 10 ਦਿਨ ਕਿਤੇ ਕੱਟੀਆਂ ਸਾਂਭ ਕੇ ਤਿਆਰ ਕਰਕੇ ਪੈਂਦੀਆਂ ਨਾ।
ਹਾਂਜੀ।
ਸੰਦੀਪ ਜੀ, ਵੇਖੋ ਮੁੱਲ ਕਰਨ ਨੂੰ ਤੇ ਬਸ ਆਪਾਂ ਜਿਹੜਾ ਦੇਣ ਲੈਣ ਵਾਲਾ ਕੰਮ ਕਰਨਾ।
ਬਸ ਛੋਟ ਹੀ ਕਰਨੀ ਆ।
ਝੋਟੀ ਦਾ ਮੁੱਲ ਤੇ 1,65,000। ਤੇ ਬਸ ਜਿਹੜੀ ਦੇਣੀ ਲੈਣੀ 1.52 ਦੀ ਝੋਟੀ ਦੇਣੀ ਆ ਬਸ।
ਛੋਟ ਹੀ ਹੋਣੀ 500।
ਛੋਟ ਹੀ ਉਹਦੇ ਚੋਂ ਕਰਾਂਗੇ।
ਲਓ ਜੀ, 1,52,000
52,000 ਦੀ। ਆ ਵੀ ਚੌਗੀ ਝੋਟੀ ਜੋ।
ਚਾਰ ਦੰਦ।
ਚਾਰ ਦੰਦ, ਪਹਿਲਾ ਸੂਆ ਕੱਟੀ ਦਾ ਇਹਦਾ ਵੀ ਜੀ। ਅੱਛਾ। ਵੇਖੋ ਜੀ। ਇਹ ਵੀ ਤੀਜੇ ਚੌਥੇ ਡੰਗ ਦੀ ਸੂਈ ਆ ਜੀ।
ਬਸ ਠੀਕ।
ਇਹ ਚੌਗੀ ਮੂੰਹੋਂ ਜੀ, ਵੇਖੋ ਕੱਟੀ।
ਇਹ ਵੀ ਦੋ ਦੰਦ ਆ?
ਦੋ ਨਹੀਂ, ਚੌਗੀ ਆ ਜੀ ਮੂੰਹੋਂ।
ਚਾਰ ਦੰਦ।
ਚਾਰ ਦੰਦ।
ਇਹਦਾ ਦੁੱਧ ਕਿੰਨਾ ਬਾਈ ਜੀ?
ਇਹਦੇ ਥੱਲੇ ਕੱਟੀ ਦੇ 11-12 ਕਿਲੋ ਦੁੱਧ ਹੈਗਾ ਹਾਜ਼ਰ।
11-12 ਕਿਲੋ।
ਇਹ 8 ਦਿਨਾਂ ਦੀ ਸੂਈ ਆ ਜੀ।
ਇਹ ਵੀ ਖੋਲੋ।
ਖੋਲ।
ਖੋਲੋ ਜੀ।
ਰਾਣੇ ਖੋਲ।
ਲੈ ਜਮੋ ਦਿਖਾ ਦੇ ਕਰੇ ਜੀ ਤੁਹਾਨੂੰ, ਇਹ ਥਣ ਤੋਂ ਵਿਖਾ। ਬਹੁਤ ਸੋਹਣਾ ਥਣ
ਕੱਟੀਆਂ ਵੇ, ਪੂਰੀ ਕੱਦ ਕੁੱਦ ਪੂਰੇ ਪਿਓਰ ਓਰੀਜਨਲ ਕੱਟੀਆਂ ਐ।
ਝੋਟੀਆਂ ਬਾਈ ਕੋਲ ਸਾਰੀਆਂ ਚੰਗੀਆਂ।
ਮੈਂ ਨਾ ਸਿਰਾ ਹੀ ਆ ਅੱਜ ਤੇ ਹੁਣ ਐਵੇਂ ਆਖ ਦਿੰਦੇ ਪਰੇ ਕੋਈ ਮੰਡੀ ਮੁੰਡੀ ਦੀ ਮੈਂਹ ਨਹੀਂ ਜੋ, ਚਲੋ ਹੁਣ ਐਵੇਂ ਆਖੀ ਹੁਣ ਡਹਿ ਪਏ ਜੋ ਹਰਿਆਣੇ ਚੋਂ ਲੈਣ।
ਚੱਕ ਦੋ ਮਾੜਾ ਧਾਰਾਂ।
ਇੱਧਰ ਆ ਬੰਨੇ ਨੂੰ ਕਰਦੀ।
ਮੋਟਰ ਮੋਟਰ ਪੱਟੀ ਜਾਣੀ ਤਾਂ।
ਵੇਖੋ ਕੱਟੀ।
ਹਾਂ, ਨਹੀਂ ਠੀਕ ਹੈ ਜੀ।
ਅਜੇ ਤਾਜੀ ਸੂਈ, 11-12 ਕਿਲੋ ਅੱਜ ਦੁੱਧ ਹਾਜ਼ਰ ਹੈ, 12 ਕਿਲੋ ਕੱਟੀ ਥੱਲੇ। ਸ਼ੀਸ਼ੀ ਤੇ ਇੱਧਰ ਪੁੱਤ ਹੋ ਜਾ ਬੰਨੇ। ਇੱਧਰ ਹੋ ਜਾ, ਇੱਧਰ ਹੋ ਜਾ। ਵੇ ਕੱਟੀ ਚਵਾ ਚੂ ਲੱਗਾ, ਠੰਡੀਆਂ ਬੜੀਆਂ ਸੰਦੀਪ ਜੀ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਹੌਲੀ, ਹੌਲੀ, ਹੌਲੀ।
ਆਹ ਬੱਚਾ ਜੋ ਜੀ ਇਹਦਾ।
ਅੱਛਾ, ਆਹ ਕੱਟਾ ਨਾ?
ਆਹ ਪਹਿਲਾ ਕੱਟਾ ਇਹਦਾ। ਵੇਖੋ ਕੱਟੀ।
ਕੱਟਾ ਹੀ ਜਰਸੀ ਗਾਂ ਵਰਗਾ।
ਮੈਂ ਨਾ ਕੱਟੀ ਪੋਲੀ ਲੋਲੀ ਤੇ ਦੁੱਧ ਦਊ ਕੱਟੀ 15 ਕਿਲੋ ਪਲੂਣ।
ਹਾਂ।
ਵੇ ਸਿੰਗੀ ਸੰਗੀ ਵੇ ਕੱਟੀ ਦੀ ਇੱਕ ਵਾਰੀ। ਪਿਓਰ ਓਰੀਜਨਲ ਚੀਜ਼ਾਂ ਆ, ਜੇ ਕੱਲ੍ਹ ਆਈਆਂ ਕੱਟੀਆਂ ਜੇ।
ਹਾਂਜੀ।
ਸੰਦੀਪ ਜੀ, ਮੁੱਲ ਕਰਨ ਨੂੰ ਇਹਦਾ ਵੀ ਭਾਵੇਂ 60, 65, 1.5 ਕਰੀਏ। 1.45 ਦੀ, ਬਸ 1.42 ਜਿਹੜਾ ਕੱਟੀ ਦਾ ਲਵਾਂਗੇ ਜੀ।
1,42,000 ਲੈਣਾ ਹੀ ਆ।
ਬਸ ਲੈਣਾ ਜੀ।
ਲਓ ਜੀ।
ਬਸ ਵੇਖੋ ਐ, ਭਾਵੇਂ ਇੱਦਾਂ ਥੱਲੇ ਬਹਿ ਜਾਓ।
ਚੱਲਣ ਦੇ ਕਰਾਂ ਦੀ।
ਮੈਂ ਨਾ ਐਡੀਆਂ ਠੰਡੀਆਂ ਕਿ ਲੱਤ ਨਹੀਂ ਪੱਟਦੀਆਂ।
ਚਲੋ, ਚਲੋ।
ਬਾਹਲੀਆਂ ਜ਼ਿਆਦੀਆਂ।
ਤੇ ਆਹ ਜੀ?
ਆਹ ਦੂਜਾ ਸੂਆ ਝੋਟੀ।
ਦੂਜਾ ਸੂਆ।
ਦੂਜਾ ਸੂਆ। 3-4 ਦਿਨ ਦੀ ਸੂਈ ਐ।
ਅੱਛਾ।
ਅੱਜ 14 ਕਿਲੋ ਲਾਗੇ ਦੁੱਧ ਤਿਆਰ, ਕੱਟੀ ਮਗਰ ਆ ਜਿਹੜੀ। ਆਹ ਵਿਖਾ ਦੇ ਸਿੰਮੇ ਕੱਟੀ। ਆਹ ਕੱਟੀ ਜੋ ਇਹਦੀ।
Z black.
Z black ਕੱਟੀ, 3-4 ਦਿਨਾਂ ਦੀ ਸੂਈ ਐ ਝੋਟੀ।
ਹਾਂ।
ਹੁਣ ਝੋਟੀ ਥੱਲੇ 14 ਕਿਲੋ ਬੌਲਾ ਹੀ ਆ, ਮੇਰੇ ਕੋਲ ਵੀਡੀਓ ਬਣੀ ਪਿਛਲੇ ਘਰ ਦੀ, ਵਿਖਾਊਂਗਾ।
ਹੁਣ ਇਸ ਟਾਈਮ 14 ਕਿਲੋ ਬੌਲਾ ਹੀ ਹੈ ਜੀ।
ਹਾਂ, 14 ਕਿਲੋ ਬੌਲਾ ਹੈ ਜੀ ਹੁਣ। ਚੋਣ ਲੱਗਾ ਐਡਾ ਐਡਾ ਉਂਗਲ ਵਰਗਾ ਕੱਟੀ ਦਾ।
ਠੀਕ ਆ। ਖੋਲੋ।
ਖੋਲ ਨੀ।
ਲਓ ਜੀ, ਇੱਕੋ ਕਾਠ ਨਾਲੇ ਵੱਡੀਆਂ ਝੋਟੀਆਂ।
ਮੈਂ ਨਾ ਵੱਡੀਆਂ ਹੁਣ ਗਾੜੀ ਤੇ ਸਾਰੀਆਂ ਵੱਡੀਆਂ, ਉਹ ਪਹਿਲਣਾਂ ਸੀ, ਆਹ ਹੁਣ ਦੂਜਾ ਸੂਆ ਚੱਲ ਪਿਆ ਜੋ ਕੰਮ।
ਇਹ ਗਾਂ ਦੂਜੇ ਸੂਆ ਚੱਲ ਗਿਆ।
ਹਾਂ, ਗਾੜੀ ਦੂਜਾ ਸੂਆ ਜੋ ਹੁਣ ਮਾਲ ਸਾਰਾ।
ਲਓ ਜੀ।
ਵੇ ਝੋਟੀ।
ਤੇ ਮੈਂ ਰੱਖ ਰਿਹਾ ਕੈਮਰਾ ਕੋਲ ਥੱਲੇ।
ਆਹ ਹੀ ਹਰਿਆਣੇ ਦੀਆਂ ਚੀਜ਼ਾਂ ਵੇ। ਘੋੜੀ ਆ। ਅਜੇ ਆਈਆਂ ਮੱਝਾਂ ਤਿੰਨ ਪਰਸੋਂ ਆਈਆਂ, ਤਿੰਨ ਰਾਤੀਂ ਆਈਆਂ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਸਵੇਰੇ ਹੋਰ ਆਉਣਗੀਆਂ ਜੀ।
ਠੀਕ ਆ।
ਐਡੀਆਂ ਐਡੀਆਂ ਮਾਂ ਵਿਖਾ, ਮੂੰਹ ਮਾਂ ਝੋਟੀ ਦਾ ਵਿਖਾ ਵੇ।
ਨਹੀਂ, ਠੀਕ ਆ ਫਿਰ।
ਕੱਟੀ ਹੈਂ?
ਕਿੰਨੇ ਦਿਨ ਲੱਗ ਜਾਂਦੇ ਬਾਈ ਜੀ ਫਿਰ? ਕਿੰਨੇ ਦਿਨ ਲੱਗ ਗਏ?
ਮੈਂ ਚੌਂ ਪੰਜੀ ਦਿਨ ਆਇਆ, ਮੇਰੇ ਕੋਲ ਸਾਰੀਆਂ ਵੀਡੀਓ ਤੈਨੂੰ ਵਿਖਾਉਣਾ ਬਣੀਆਂ ਉੱਥੋਂ ਦੀਆਂ।
ਨਹੀਂ, ਠੀਕ, ਮੈਨੂੰ ਪਤਾ, ਮੇਰੇ ਬੈਗ
ਹਾਂ, ਆਹ ਕੱਟੀ ਵੇਖੋ ਝੋਟੀ।
ਦੂਜਾ ਸੂਆ ਝੋਟੀ।
ਦੂਜਾ ਸੂਆ, ਕੱਟੀ ਮਗਰੇ।
ਕੱਟੀ ਇਹਦੇ ਮਗਰ ਆ ਗਈ।
3-4 ਦਿਨ ਦੀ ਸੂਈ, ਪਿਛਲੇ ਘਰ ਦੀ ਮੇਰੇ ਕੋਲ ਵੀਡੀਓ, ਜਿਹਨੇ ਵੇਖਣੀ ਨਾਲ ਵਿਖਾਊਂਗਾ ਜੀ।
ਠੀਕ ਆ।
ਅਬ ਅਗਲੇ ਬੰਨੇ ਮਾਰੀ ਮਾੜਾ ਜਿਹਾ ਥਣ ਥੁਣ ਵਿਖਾ। ਅਬ ਮਾਰ ਪਾਣੀ ਮਾਰ।
ਪਾਣੀ ਮਾਰੀ, ਪਾਣੀ ਮਾਰ ਦੇ।
ਪਾਣੀ ਮਾਰ ਦੇ ਮਾੜਾ ਜਿਹਾ। ਵੇਖੋ, ਐ ਬੰਨੇ ਵਿਖਾਈ ਮਾੜਾ ਜਿਹਾ। ਮੋੜ ਇੱਕ, ਮੋੜ ਝੋਟੀ ਨੂੰ। ਇੱਧਰ ਵਿਖਾ ਲੇਵਾ, ਗਾੜੀ ਨੂੰ ਵਿਖਾ ਇੱਕ ਵਾਰੀ।
ਮੋਟਰ ਚਲਾਏ ਮੋਟਰ।
ਵੇਖ, ਵੇਖ ਲਿਓ, ਵੱਡੀ ਝੋਟੀ ਐ, ਦੂਜਾ ਸੂਆ, 15 ਕਿਲੋ ਦੇ ਕਾਗਜ਼ ਤੇ ਲਿਖਾ ਕੇ ਲੈ ਜੇ। ਐ ਨਾ ਸੰਦੀਪ ਜੀ, ਚੋਣ ਮਾੜੀ ਹੋਵੇ ਕਿਤੇ, ਭਾਵੇਂ ਧਾਰ ਨਾ ਮਾਰ ਕੇ ਖੜੇ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਸੰਦੀਪ ਜੀ ਜਿਹੜਾ ਬਸ ਕਰਨ ਨੂੰ ਭਾਵੇਂ 60 65 ਕਰੀਏ।
ਹਾਂ।
ਇਹ ਡੇਢ ਦੀ ਝੋਟੀ ਬਸ ਜਿਹੜੀ ਜੈਸ ਨੂੰ ਦੇਣੀ ਹੈ।
ਡੇਢ ਦੀ ਦੇਣੀ ਆ।
ਡੇਢ ਦੀ ਦੇਣੀ ਹੈ ਬਸ।
ਚਲੋ, ਚਲੋ, ਠੀਕ ਆ।
ਵੱਡੀ ਝੋਟੀ ਹੈ, ਇਹ ਨਾ ਕੋਈ ਆਖੇ ਵੀ ਉਹੋ ਜੇ ਕੋਈ ਡੰਗਰ। ਵੇਖ ਥੱਲਿਓਂ।
ਬਸ ਠੀਕ ਆ।
ਪੂਰੀ ਕੱਦ ਕਾਠ ਵਾਲੀ, ਲੰਬਾਈ ਲੰਬੂਈ ਝੋਟੀ ਦੀ ਵੇਖ।
ਲਓ, ਡੇਢ ਦੀ ਦੇਣੀ ਆ ਬਸ।
ਦੇਣੀ ਆ ਬਸ ਡੇਢ ਦੀ, ਕੋਈ ਛੋਟ ਛਾਪਾ ਹੋ ਜੂ ਉਹ ਚੋਂ।
ਠੀਕ ਆ।
ਹਾਂਜੀ, ਹਾਂਜੀ। ਆਹ ਝੋਟੀ ਗੱਭਣ ਜੋ ਗਾੜੀ ਇਹਦੇ ਜਿਹੜੀ ਹਾਂ, ਗੱਭਣ।
ਇਹ ਗੱਭਣ ਆ ਗਈ ਜੀ? ਅੱਛਾ।
ਆਹ ਗੱਭਣ ਜੋ, ਬਾਹਲੀ ਜ਼ਿਆਦਾ ਚੰਗੀ, ਸਵੇਰੇ ਸੂਈ ਮਿਲੂਗੀ ਕਿਸੇ ਨੂੰ।
ਬਸ ਤਿਆਰ ਹੀ ਆ ਨਾ ਜੀ।
ਬਸ ਸੂ ਪਊਗੀ ਅੱਜ, ਪਤਲਾ ਕਰਨ ਲਈ ਝੋਟੀ।
ਪੈਣੀ ਆ, ਬਿਲਕੁਲ।
ਕੱਲ ਆਈਆਂ ਝੋਟੀਆਂ, ਫਿਰ ਗੱਡੀ ਗੁੱਡੀ
ਕੱਲ ਵੀਡੀਓ ਪੈਣੀ ਆ, 20 ਨੂੰ ਵੀਡੀਓ ਪੈਣੀ ਆ, ਉਦੋਂ ਸੂ ਪੈਣਾ ਨੇ।
ਬਸ ਕੱਲ ਨੂੰ ਸੂਈ ਜਿਹਨੇ ਖੜਨੀ ਉਹਨੂੰ ਸੂਈ ਮਿਲੂਗੀ।
ਸੂਈ ਮਿਲਣੀ, ਬਿਲਕੁਲ।
ਬੱਚਾ ਲਾ ਕੇ ਚੋ ਚਾ ਕੇ ਖੜੇ।
ਲਓ ਜੀ।
ਵੇਖ ਕੱਟੀ ਦਾ। ਅੱਜ ਤੇ ਉਹ ਲਾਟੂ ਜੇ ਕੱਸਣ ਵਾਲੇ ਸਾਡੇ ਕੋਲ ਹੈ ਨਹੀਂ। ਅੱਜ ਉਹ ਕੱਸਣੇ ਇਹਨਾਂ ਦੀਆਂ ਸਿੰਗੀਆਂ।
ਲਾਟੂ ਦੀ ਲੋੜ ਨਹੀਂ, ਉਹੀ ਚੂਰ ਗੁੰਡਾ ਬਣਿਆ ਪਿਆ।
ਮੈਂ ਨਾ ਵੇਖ ਕੱਟੀ ਆ ਹੀ ਰਿਆ।
ਬਾਈ ਜੀ, ਕਿੰਨਾ ਦੁੱਧ ਕਰ ਜੂ ਤੁਹਾਡੇ ਨਾਲ?
ਇਹਨੇ 15 ਕਿਲੋ ਪਲੂਣ ਝੋਟੀ ਨੇ ਦੁੱਧ ਤਾਂ, ਛੇ ਦੰਦ ਮੂੰਹ ਹੈ।
ਅੱਛਾ।
ਹਾਂ, ਛਿੱਗੀ ਕਿਤੇ ਚਮੜੀ ਵੇ ਝੋਟੀ ਦੀ, ਜਿੱਦਾਂ ਮਤਲਬ ਕਾਗਜ਼ ਵਰਗੀ।
ਨਹੀਂ, ਠੀਕ ਆ।
ਸਵੇਰੇ ਸੂਈ ਮਿਲੂਗੀ ਜਿਹਨੂੰ ਮਿਲੂਗੀ।
ਆ ਜਾਓ ਵੀਰੇ, ਆ ਜਾਓ।
ਅੱਜ ਝੋਟੀ ਨਾ ਗੱਡੀ 'ਚ ਹਿੱਲ ਕੇ ਸੂ ਪਊਗੀ।
ਗਾਂ ਗੱਭਣ ਸਾਰੀਆਂ?
ਨਹੀਂ, ਗਾੜੀ ਸੂਈਆਂ, ਇਹੋ ਕੱਲੀ ਇੱਕ ਗੱਭਣ ਹੈ।
ਠੀਕ ਆ।
ਹਾਂਜੀ, ਹਾਂਜੀ।
ਨਹੀਂ, ਬਹੁਤ
ਬਾਹਲੀ ਕੱਦ ਵਾਲੀ ਜੀ, ਵੇ ਚਮੜੀ ਵੇ ਜਿੱਦਾਂ ਕਾਗਜ਼ ਹੁੰਦਾ। ਦੁੱਧ ਦਊਗੀ ਯਾਰ ਕੀ ਝੋਟੀ 16-17 ਕਿਲੋ ਖਰਾ।
ਚਲੋ।
15 ਤੇ ਪਹਿਲਣ ਪਲੂਣ ਦਾ ਦਿੱਤਾ ਹੋਇਆ ਜੀ।
ਇਹਦੀ ਫਿਰ ਕੀਮਤ?
ਸੰਦੀਪ ਜੀ, ਕੀਮਤ ਅੱਜ ਛੋਟੀਆਂ ਛੋਟੀਆਂ ਰੱਖਣੀਆਂ। ਝੋਟੀ ਤੇ 2 ਲੱਖ ਦੀ ਹੈ। ਬਸ ਦੇਣ ਵਾਲਾ ਜਿਹੜਾ ਕੰਮ ਕਰਨਾ ਨਾ, ਉਹ ਇਹਦਾ ਵੀ ਡੇਢ, 2000 ਵਿੱਚੋਂ ਛੀੜ ਗਏ, 1.48 ਇਹਦਾ ਮੈਂ ਦੇਣੀ ਆ ਬਸ ਜਿਹੜੀ ਅੱਜ।
1.48 ਦੇਣੀ ਆ।
ਅੱਜ ਮੁੱਲ ਮੱਲ ਨਹੀਂ, ਮੱਝਾਂ ਵੇਖ ਲੈ, ਕੱਦ ਵੇਖ ਲੈ ਇੱਕ ਵਾਰੀ ਕੱਢ ਕੇ।
ਦਿਖਾ ਦੇ ਥਣ।
ਮੈਂ ਨਾ ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਜੀ।
ਬਸ ਠੀਕ ਆ।
ਵੇਖ।
ਚਲੋ, ਬਸ ਠੀਕ, ਚੱਲਣ ਦੋ।
ਵੇ ਕੁੜੀਆ ਕੇ ਲੇਵਾ ਪਿੱਛੇ ਨੂੰ ਲਾ ਦੂ ਸੂੰਦਿਆਂ ਜਾਂਦਿਆਂ ਨੂੰ ਅਜੇ।
ਚਲੋ।
ਜੁਗਾੜ ਅਗਲੇ ਬੰਨੇ ਨੂੰ ਓਨਾ ਲੇਵਾ, ਓਨਾ ਹੀ ਪਿੱਛੇ ਨੂੰ।
ਤੇ ਆਹ ਜੀ?
ਤੀਜਾ ਸੂਆ ਮੱਝ ਆ ਜੀ।
ਹਾਂਜੀ?
ਤੀਜਾ ਸੂਆ।
ਤੀਜਾ ਸੂਆ।
ਤੇ ਇਹ ਪਰ ਨਾ ਮਾੜੀ ਜਿਹੀ ਗੱਡੀ ਦੇ ਵਿੱਚ ਬੱਚਿਓਂ ਮਾੜੀ ਜਿਹੀ ਮੈਂਹ ਉਖੜ ਗਈ।
ਅੱਛਾ।
ਬੱਚੇ ਦੇ ਨਾਲ ਮਾੜਾ ਪਹਾੜਾ ਲੈਂਦੀ ਹੈ।
ਅੱਛਾ, ਠੀਕ ਆ।
ਵੀ ਥੋੜਾ ਪਹਾੜਾ ਪਾਉਣਾ ਪੈਂਦਾ ਮੈਂਹ ਨੂੰ।
ਹਾਂ।
ਸੂਈ ਸਾਈ ਦੀ ਵੀਡੀਓ ਮੇਰੇ ਕੋਲ ਹੈ ਮੈਂਹ ਦੀ।
ਠੀਕ ਆ।
ਜਿੱਦਣ ਦੀ ਸੂਈ, ਮਾੜਾ ਗੱਡੀ ਦੇ ਵਿੱਚ ਜਦੋਂ ਬੱਚੇ ਜ਼ਿਆਦੇ ਹੁੰਦੇ ਮਈਆਂ।
ਕਿੰਨੇ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਝੂਠ ਨਹੀਂ ਮਾਰਨਾ, 15 ਦਿਨ ਹੋ ਗਏ ਜੀ।
ਵੀ ਦੁੱਧ ਪੂਰਾ ਤਿਆਰ ਆ?
ਦੁੱਧ ਹੁਣ ਮੈਂਹ ਥੱਲੇ 15 ਹੀ ਕਿਲੋ ਆ ਜੀ।
ਅੱਛਾ, 15 ਕਿਲੋ।
15 ਕਿਲੋ ਅੱਜ ਹੈ।
ਲੈ ਜੀ, 15 ਕਿਲੋ ਤਿਆਰ ਆ।
ਤਿਆਰ ਦੁੱਧ ਹੈ।
ਵੱਡੀ ਝੋਟੀ।
ਤੀਜਾ ਸੂਆ ਪੂਰਾ ਐ ਮਿਣਵਾਂ ਕੰਡੇ ਵਾਲਾ।
ਖੋਲੋ ਜੀ ਕਰਾਂ ਦੀ।
ਥੋੜੀ ਘੱਟ
ਬਹੁਤ ਵੱਡੀ ਝੋਟੀ ਆ, ਬਹੁਤ ਜ਼ਿਆਦਾ ਫੁੱਲ ਹਾਈਟ ਆ।
ਥੋੜਾ ਬੱਚਾ ਮਾੜਾ ਜਿਹਾ ਉਹ ਕਰਨ ਦੇ ਨਾਲ ਘਟੀ ਹੈ, 17 ਕਿਲੋ ਦੁੱਧ ਹੀ ਮੱਝ ਥੱਲੇ।
ਬਸ ਠੀਕ ਆ।
ਹਾਂਜੀ ਹਾਂਜੀ, ਹੁਣ 15 ਕਿਲੋ ਹੈ ਜੀ ਅੱਜ। ਵੇਖ ਕੱਦ ਵੇਖ ਕਰੀ ਮੱਝ ਦਾ। 18 ਦੀ ਗਰੰਟੀ ਦੇ ਨਾਲ ਲੈ ਜੇ ਮੱਝ ਕੋਈ, ਹੁਣ ਵੀ 18 ਕਿਲੋ ਦੁੱਧ ਕੱਢੂਗੀ।
ਹਾਂਜੀ ਹਾਂ।
ਵੱਡੀ, ਤੀਜਾ ਸੂਆ।
ਬਸ ਠੀਕ ਆ।
ਚੋਣ ਚਾਣ ਐਡਾ ਬਾਹਲਾ ਜ਼ਿਆਦਾ ਚੰਗਾ ਲੱਗਾ ਸੀ।
ਹਾਂ। ਆ ਜਾਓ ਜੀ, ਆ ਜਾਓ। ਹੁਣ ਕੱਟਾ ਕੱਟੀ ਇਹਦੇ ਮਗਰ?
ਇਹਦੇ ਮਗਰ ਕੱਟਾ ਹੈ ਜੀ।
ਕੱਟਾ ਆ ਗਿਆ।
ਮਾੜਾ ਜਿਹਾ ਮੁੱਠ ਕੁ ਪਹਾੜਾ ਪਾ ਲਓ ਤੇ 1 ਸਕਿੰਟ 'ਚ ਆਉਂਦੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਲਿਆਓ।
ਵੇਖੋ ਮੱਝ ਕੱਦ ਥੋੜਾ ਜਿਹਾ ਨਾ, ਮੱਝਾਂ ਦੇ ਰੰਗ ਕੁੜੇ ਜਦੋਂ ਅੰਦਰਾਂ 'ਚ ਗਰਮੀ 'ਚ ਲਾਲ ਹੋ ਜਾਂਦੇ ਮਾੜੇ ਮਾੜੇ।
ਲਾਲ ਹੋਏ, ਬਿਲਕੁਲ।
ਇਹ ਤੇ ਕੁੜੇ ਜਿੱਦਾਂ ਜਾਮਨ ਵਰਗੇ ਅੰਦਰ ਅੰਦਰ ਬੰਨ੍ਹਣ ਦੇ ਨਾਲ ਥੋੜੀਆਂ ਲਾਲ ਹੋ ਜਾਂਦੀਆਂ।
ਫਰਕ ਪੈ ਜਾਂਦਾ ਬਾਈ ਜੀ।
ਹਾਂ, ਵੇਖੋ ਜੀ।
ਫਰਕ ਪੈ ਜਾਂਦਾ।
ਹਾਂ, ਵੱਡੀ ਮੱਝ।
ਇਹਦੀ ਫਿਰ ਕੀਮਤ?
ਇਹਦਾ ਸੰਦੀਪ ਜੀ ਮੁੱਲ ਕਰਨ ਨੂੰ ਤੇ ਭਾਵੇਂ ਉਹ 65 70 ਜੋ ਮਰਜ਼ੀ ਕਰੀਏ। ਬਸ ਜੈਸ ਨੂੰ 1.42 ਦੀ ਮੱਝ ਦੇਣੀ ਹੈ ਬਸ ਜੀ।
1,42,000।
42,000 ਦੀ। ਇੱਕ 2000 ਹੋਰ ਸਾਡਾ 1.40 ਬਸ ਮੈਂਹ ਦਾ ਜਿਹੜਾ ਲਵਾਂਗੇ ਜੀ।
ਬਸ ਠੀਕ ਆ।
ਹਾਂਜੀ, ਤੇ ਦੁੱਧ 16 17 ਕਿਲੋ ਦੀ ਗਰੰਟੀ ਨਾਲ ਲੈ ਜੇ ਕੋਈ ਮੱਝ।
ਚਲੋ ਠੀਕ ਆ, ਠੀਕ।
ਵੱਡੀ ਝੋਟੀ।
ਤੇ ਆਹ ਜੀ?
ਆਹ ਦੂਜਾ ਸੂਆ ਝੋਟੀ ਹੈ ਜੀ, ਇੱਕ ਸੂਈ।
ਇਹ ਦੂਜਾ ਸੂਆ?
ਦੂਜਾ ਸੂਆ।
ਇਹ ਵੀ ਖੋਲੋ।
13 ਕਿਲੋ, 13 ਕਿਲੋ ਦੁੱਧ ਹਾਜ਼ਰ ਜੀ ਇਹਦੇ ਥੱਲੇ।
ਹੁਣ ਇਸ ਟਾਈਮ 13 ਕਿਲੋ?
13 ਕਿਲੋ, ਵੇਖੋ ਜੀ।
ਲੈ ਬਸ ਠੀਕ ਆ ਫਿਰ।
ਹਾਂ, 13 ਕਿਲੋ ਦੁੱਧ ਇਹਦੇ ਥੱਲੇ ਅੱਜ ਪੱਕਾ ਜਿਹੜਾ ਕੰਡੇ ਵਾਲਾ।
ਕੱਟਾ ਜੀ ਮਗਰ?
ਕੱਟਾ, ਕੱਟਾ।
ਕੱਟਾ ਮਗਰ ਆ ਗਿਆ।
ਅੱਜ ਤਿੰਨਾਂ ਚੌਂ ਮਾਈਆਂ ਦੇ ਮਗਰ ਕੱਟੀਆਂ ਵੀ ਹੈਗੀਆਂ, ਉਹ ਜਿਹੜੀਆਂ ਪਹਿਲੇ ਦੂਜੇ ਨੰਬਰ ਤੇ।
ਹਾਂਜੀ ਹਾਂਜੀ, ਹਾਂ ਬਿਲਕੁਲ।
ਇਹਦੇ ਮਗਰ ਕੱਟਾ ਏ।
ਬਸ ਠੀਕ।
ਵੇ ਝੋਟੀ ਵੇਖੋ, ਪੂਰੀ ਕੱਦ ਕਾਠ ਵਾਲੀ ਭਾਰੀ।
ਨਹੀਂ ਨਹੀਂ, ਠੀਕ ਹੈ ਜੀ।
ਦੁੱਧ ਦਊ 14 15 ਕਿਲੋ ਹੀ ਖਰਾ।
ਹਾਂ ਹਾਂ।
ਹਾਂ, ਵੱਡੀ ਝੋਟੀ ਹੈ।
ਆ ਜਾਓ ਜੀ, ਆ ਜਾਓ।
ਲੈ ਆ ਮੋੜ ਲਿਆ।
ਆ ਜਾਓ।
ਡੰਗਰ ਤੇ ਅੱਜ ਵੱਡੀਆਂ ਵੱਡੀਆਂ, ਕੋਈ ਛੋਟੀ ਮੱਝ ਹੀ ਨਹੀਂ ਹੈਗੀ ਅੱਜ, ਸਾਰੇ ਵੱਡਾ ਹੀ ਆ ਸਾਈਜ਼। ਉਹ ਕੱਟਾ ਜੀ ਇਹਦਾ, ਹਾਂ ਜਿਹੜਾ।
ਅੱਛਾ, ਆਹ ਕੱਟਾ ਇਹਦਾ।
ਆਹ ਉਹ ਕੱਟਾ ਪਰਲਾ।
ਬਸ ਠੀਕ ਆ।
ਆ ਵੇਖੋ ਜੀ, ਆਹ ਜਿਹੜਾ।
ਚਲੋ।
ਆਹ ਕੱਟਾ ਜੀ ਉਹਦਾ।
ਠੀਕ ਆ। ਇਹਦੀ ਫਿਰ ਕੀਮਤ ਜੀ?
ਸੰਦੀਪ ਜੀ, ਮੁੱਲ ਮੱਲ ਨਹੀਂ ਅੱਜ ਕਰਨਾ, ਅੱਜ ਕੋਈ ਵਿੱਚ ਛੋਟੇ ਭਾਅ ਇਹਦਾ ਵੀ। ਇਹ ਜਿਹੜੀ ਬਸ ਜੈਸ ਨੂੰ ਦੇਣੀ ਹੈ ਨਾ, 1.20 ਬਸ ਇਹਦਾ ਲੈਣਾ ਹੀ ਆ ਬਸ।
1,20,000 ਲੈਣਾ ਹੀ ਆ।
1.20 ਇਹਦਾ ਬਸ ਅੱਜ ਲੈਣਾ ਬਸ ਇਹਦਾ।
ਚਲੋ ਠੀਕ ਆ।
ਜਿਹੜਾ ਲੈਣ ਦੇਣਾ, 13 ਕਿਲੋ ਦੁੱਧ ਹੁਣ ਹਾਜ਼ਰ ਹੈ ਜੀ ਇਹਦੇ ਥੱਲੇ।
ਚਲੋ ਠੀਕ।
ਆਹ ਮੱਝ ਦੂਜਾ ਸੂਆ ਜੋ ਜੀ।
ਦੂਜਾ ਸੂਆ ਜੀ?
ਦੂਜਾ ਸੂਆ। ਸੂਈ ਮੈਂਹ ਦਾ ਸੂਆ ਹੋਊਗਾ 5 ਮਹੀਨੇ ਦੇ ਲਗਭਗ।
ਬੜੀ ਕਾਲੀ ਸ਼ਾਹ ਮੈਂਹ ਹੈ।
ਕਾਲੀ ਮੈਂਹ ਨਾ ਜਿੱਦਾਂ ਜਾਮਨੂੰ ਹੁੰਦਾ ਜੀ।
ਹਾਂ।
ਅਸਲ ਮੋਹਰਾ ਦੀ ਆ।
ਪਿਓਰ ਮੋਹਰਾ, ਇੱਕ ਜੈਡ ਬਲੈਕ ਵੇ, ਪੂਛ ਵੀ ਵਾਲ ਨਹੀਂ ਚਿੱਟਾ ਜੀ।
ਰੰਗ ਹੀ ਦਸੀ ਨੇ ਝੋਟੀ।
ਰੰਗ ਵੇਖ ਤੋਂ ਕਲਰ ਕੁੜੀਆ ਜਿੱਦਾਂ ਬੁਰਸ਼ ਨਾ ਕੀਤਾ ਹੁੰਦਾ।
ਕਿੰਨੇ ਦੁੱਧ ਹੋਣਾ ਇਸ ਟਾਈਮ?
ਜਿਹੜਾ ਸਹੀ ਦੁੱਧ ਹੈ ਨਾ ਸੰਦੀਪ ਜੀ, ਜਿਹੜਾ ਮੈਂ ਤਾਂ ਝੂਠ ਮਾਰਨਾ, ਉਹ ਜੋ ਮਰਜ਼ੀ ਮਾਰੀਏ।
ਹਾਂ।
ਬਿਲਕੁਲ ਹੀ ਜਿਹੜਾ 14 ਕਿਲੋ ਤੇ ਐ ਕੰਡੇ ਤੇ ਚਾੜ੍ਹ ਕੇ ਉਦਾਂ 17 18 ਹੀ ਵਿਖਾ ਦਿੰਦੀ ਝੱਗ ਝੁੱਗ ਨਾਲ।
ਠੀਕ ਆ,
10 ਕਿਲੋ ਦੀ ਬਾਲਟੀ ਟਾਈਮ ਦੀ ਕੱਢ ਦੂਗੀ ਮੱਝ।
ਹਾਂ।
ਝੱਗ ਨਾ, ਜਿਹੜਾ 14 ਕੰਡੇ ਤੇ ਰੱਖ ਕੇ ਮੈਂ ਤਾਂ ਖੜੀ।
ਹੁਣ ਇਸ ਟਾਈਮ 14 ਕਿਲੋ ਹੈਗਾ।
ਮੈਂ ਦੁੱਧ ਤੇ ਚੜ੍ਹੀ ਆ ਜੀ ਹੁਣ।
ਠੀਕ ਆ।
ਵੀ 20-25 ਦਿਨਾਂ ਦਾ ਸੂਆ ਹੈਗਾ, ਉਹ ਕੱਟਾ ਜੋ ਅਗਾੜੀ ਬੱਝਾ, ਉਹ ਵੀ ਵਿਖਾ ਦਿਓ।
ਉਹ ਦਿਖਾ ਦੇ।
ਹਾਂ।
20 ਲਾ ਲਓ, 25 ਲਾ ਲਓ, ਮਹੀਨਾ ਲਾ ਲਓ, ਤੁਹਾਡੇ ਸਾਹਮਣੇ।
ਮਹੀਨਾ ਵੀ ਲਾ ਸਕਦੇ ਹੋ, ਇਹ ਨਹੀਂ ਗੱਲ, ਆਪਾਂ ਤੁਸੀਂ ਮਹੀਨਾ ਮੰਨ ਕੇ ਚੱਲੋ।
ਤੇ ਮੈਂਹ ਬਹੁਤ ਚੰਗੀ ਆ।
ਮੈਂਹ ਜ਼ਿਆਦਾ ਚੰਗੀ ਆ ਜੀ।
ਕਾਲੀ ਸ਼ਾਹ ਪਿਓਰ
ਪੂਰੀ ਕੁਆਲਿਟੀ ਵਾਲੀ। ਦੁੱਧ ਹੁਣ ਵੀ 16, 15, 16 ਖਰਾ ਹੀ ਬਸ ਹੁਣ ਦੁੱਧ ਤੇ ਮੈਂਹ ਚੜ੍ਹੀ ਪਈ, ਉੱਤੋਂ ਕੱਦ ਕਾਠ ਮੈਂਹ ਦਾ ਵੇਖ।
ਨਹੀਂ, ਠੀਕ ਹੈ ਜੀ ਫਿਰ।
ਬਾਹਲੀ ਜ਼ਿਆਦਾ ਸੰਦੀਪ ਜੀ ਚੰਗੀ ਵੈ।
ਹਾਂ।
ਵੱਡੀ ਮੱਝ। ਕਿਤੇ ਚੁਆ ਲੱਗਾ ਸੰਦੀਪ ਜੀ।
ਬਹੁਤ ਸੋਹਣੀ ਮੈਂਹ ਵਾ।
ਉਂਗਲ ਵਰਗਾ। ਮੈਂਹ ਮਾੜੀ ਲਈਦੀ ਨਹੀਂ ਸੰਦੀਪ ਜੀ ਕਿਤੇ, ਚਲੋ ਉਹ ਨਹੀਂ ਕੋਈ ਡੰਗਰ 100 ਕੇ ਢਿੱਲੇ ਮੱਠੇ ਹੁੰਦੇ, ਇਹਦੀ ਨਹੀਂ ਗੱਲ ਕਹਿ ਤੇ ਸਕਦੇ ਨਹੀਂ। ਆਪਣਾ ਜ਼ੋਰ ਤੇ ਲਾਈਦਾ ਕਰੀ ਪੂਰਾ।
ਬਿਲਕੁਲ ਜੀ, ਬਿਲਕੁਲ।
ਵੀ ਮੈਂਹ ਚੰਗੀ ਲਿਆ ਕੇ ਵੇਚੀਏ। ਇੱਥੋਂ ਤੇ ਲਈਦੀ ਨਹੀਂ ਉਹ ਕੋਈ ਵੀ, ਸਿੱਧੀ ਗੱਲ, ਕੋਈ ਫੋਨ ਨਹੀਂ ਕਰਦਾ, ਇੱਥੋਂ ਘਰੋਂ ਨਹੀਂ ਬਾਹਰ ਨਿਕਲਦੇ ਅਸੀਂ, ਨਾ ਜਾਣਾ ਹੀ ਆ। ਹਾਂ, ਹੁਣ ਤੀਜੇ ਚੌਥੇ ਦਿਨ ਆਈ ਗੱਡੀ, 1500 ਕਿਲੋਮੀਟਰ ਚੱਲੀ ਹੈ।
ਆ ਦੱਸੋ ਫਿਰ, ਚੱਲਣ ਵਾਲਾ ਹੈਗਾ ਬਾਈ
1500 ਕਿਲੋਮੀਟਰ ਤੇ ਪਹਿਲੋਂ ਰੇਤਾ ਹੀ ਨਹੀਂ ਉਧਰੋਂ ਕਿੰਨੇ ਦਿਨ ਚੋਂ ਕੱਢਦੇ ਰਹੇ ਆ।
ਬਿਲਕੁਲ, ਬਿਲਕੁਲ ਜੀ। ਹਾਂਜੀ। ਤੇ ਇਹਦੀ ਫਿਰ ਕੀਮਤ ਆ?
ਸੰਦੀਪ ਜੀ, ਅੱਜ ਮੁੱਲ ਮੱਲ ਜ਼ਿਆਦੇ ਨਹੀਂ ਕਰਨੇ।
ਹਾਂਜੀ।
ਬਸ ਮੈਂਹ ਤੇ ਆ 2 ਲੱਖ ਦੀ।
ਹਾਂ।
ਬਸ ਜੈਸ ਨੋ ਜਿਹੜਾ ਲੈਣਾ 1.45 ਮੈਂਹ ਦਾ ਲੈਣਾ ਹੈ।
1,45,000 ਲੈਣਾ।
45,000 ਹੀ ਲੈਣਾ, ਕੋਈ ਛੋਟ ਛਾਟ ਹੀ ਹੋਊਗੀ ਉਦੋਂ।
ਚਲੋ।
ਵੇਖੋ ਜੀ।
ਲਓ ਜੀ।
ਵੇ ਮੈਂ
ਲੈ ਜੀ, ਮੈਂ ਆਹ ਦਿਖਾ ਕਰਾਂ ਸੀ, ਹੁਣ ਇੱਧਰ ਨੂੰ ਕਰੋ। ਆ ਇੱਧਰ ਨੂੰ ਕਰੋ, ਆ ਤੇ ਬਸ। ਬਸ ਠੀਕ ਆ।
ਵੇਖੋ ਜੀ।
ਚਲੋ। 1,45,000 ਛੋੜ ਹੀ ਹੋਣੀ।
45,000 ਬਸ ਛੋਟ ਛਾਟ ਹੋ ਜੂਗੀ ਉੱਥੋਂ।
ਬਸ ਠੀਕ।
ਰੰਗ ਰੁੰਗ ਵੇਖ ਲੈ, ਮੈਂਹ ਵੇਖ ਕੇ ਮੁੱਲ ਲਾਵੇ ਕੋਈ।
ਚਲੋ।
ਇਹ ਨਹੀਂ ਵੀ ਊਂ ਗੰਦ ਫੈਲਿਆ।
ਬਸ ਠੀਕ।
ਮੱਝਾਂ ਦੇਖੋ ਜੀ, ਸਿਰਾ ਹੀ ਅੱਜ ਸਾਰੀਆਂ।
ਝੋਟੀਆਂ ਤੇ ਬਹੁਤ ਵੱਡੀ ਝੋਟੀਆਂ।
ਮੈਂ ਨਾ ਸਿਰਾ ਹੀ ਆ ਜੀ
ਤੁਹਾਨੂੰ ਪਤਾ ਹੀ ਸਾਰਾ ਮਾਲ ਹੀ ਬਾਈ ਨੂੰ ਉਧਰੋਂ ਲੈ ਕੇ ਆਂਦੇ ਆ।
ਸਾਰਾ ਮਾਲ ਹੀ ਹਰਿਆਣੇ ਦਾ ਓਰੀਜਨਲ ਜੀ।
ਹਰਿਆਣੇ ਦਾ ਮਾਲ ਹੁੰਦਾ ਸਾਰਾ।
ਵੇਖੋ ਕੱਟੀਆਂ, ਵੇਖੋ ਪਲੂਣ ਕੱਟੀਆਂ ਕੁੜੇ, ਕਿੱਡੇ ਕਿੱਡੇ ਕੱਦ ਆ, ਦੋਂਦੀਆਂ ਚੌਗੀਆਂ।
ਹਾਂ, ਬਸ ਜੀ,
ਐਵੇਂ ਹੁਣ ਗੱਲਾਂ ਤੇ ਕਰੀਦੀਆਂ ਆਪਾਂ ਸਾਰੀਆਂ, ਐਡੇ ਐਡੇ ਡੰਗਰ ਪਾਲਣੇ ਵੀ ਕਿਹੜੇ ਸੰਦੀਪ ਪਾਲਣੇ ਆ ਹੁਣ।
ਨਹੀਂ, ਨਹੀਂ ਬਾਈ ਜੀ, ਬੜੇ ਪਾਲਣੇ ਔਖੇ। ਚਲੋ।
ਹਾਂਜੀ, ਆਹ ਛੇ ਮੱਝਾਂ ਜੋ ਜੀ, ਸੱਤ ਝੋਟੀਆਂ ਜੋ ਸਿਰੇ ਦੀਆਂ। ਅੱਜ ਤਰੀਕ ਕਿੰਨੀ ਹੈ?
ਅੱਜ 19।
19 ਤਰੀਕ ਆ, 20 ਤਰੀਕ ਨੂੰ ਵੀਡੀਓ ਆਊਗੀ ਜੀ।
ਬਿਲਕੁਲ, ਬਿਲਕੁਲ।
ਪਹਿਲੇ ਟਾਈਮ ਹੀ ਸਵੇਰੇ।
ਪਹਿਲੇ ਟਾਈਮ ਸਵੇਰੇ।
ਤੇ ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।